ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ, ਵੀਰ ਜੀ, ਸ਼ੁਕਰਾਨਾ ਸਤਿਗੁਰੂ ਨਾਨਕ ਜੀ ਦਾ, ਸ਼ੁਕਰਾਨਾ ਆਪ ਜੀ ਦਾ, ਜਿਨ੍ਹਾਂ ਨੇ ਕੱਲ੍ਹ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਚਰਨਾਂ ਵਿੱਚ ਸੇਵਾ ਕਰਨ ਦਾ ਮੌਕਾ ਦਿੱਤਾ। ਵੀਰ ਜੀ, ਮੈਂ ਕੱਲ੍ਹ ਦਾ ਇੱਕ ਐਕਸਪੀਰੀਅੰਸ ਸ਼ੇਅਰ ਕਰਨਾ ਚਾਹੁੰਦਾ ਕਿ ਮੇਰੇ ਤੋਂ ਇੱਕ ਘੰਟੇ ਤੋਂ ਜ਼ਿਆਦਾ ਮੈਂ ਖੜ੍ਹ ਨਹੀਂ ਸਕਦਾ। ਮੈਂ ਕਿਤੇ ਵੀ ਇੱਕ ਘੰਟੇ ਤੋਂ ਜ਼ਿਆਦਾ, ਚਾਲੀ ਮਿੰਟ ਤੋਂ ਜ਼ਿਆਦਾ, ਇੱਕ ਘੰਟਾ, ਮੇਰੇ ਕਮਰ ਵਿੱਚ ਬੜੀ ਤੇਜ਼ ਦਰਦ ਹੋਣ ਲੱਗ ਜਾਂਦੀ ਹੈ। ਮੇਰੇ ਤੋਂ ਖੜ੍ਹਿਆ ਨਹੀਂ ਜਾਂਦਾ, ਫਿਰ ਮੈਨੂੰ ਪੰਜ ਸੱਤ ਦਸ ਮਿੰਟ ਵਾਸਤੇ ਬਹਿਣਾ ਪੈਂਦਾ। ਬਟ ਕੱਲ੍ਹ ਕਿਸ ਤਰ੍ਹਾਂ ਮੈਂ ਸਾਢੇ ਚਾਰ ਘੰਟੇ ਖੜ੍ਹਿਆ ਰਿਹਾ, ਮੈਨੂੰ ਪਤਾ ਹੀ ਨਹੀਂ ਚੱਲਿਆ। ਮੇਰੇ ਕੋਲ ਇੰਦਰ ਵੀਰ ਜੀ ਦੋ ਤਿੰਨ ਵਾਰ ਆਏ ਕਿ ਤੁਸੀਂ ਜਾਓ, ਮੈਂ ਖੜ੍ਹਦਾ। ਮੈਂ ਉਹਨਾਂ ਨੂੰ ਕਹਤਾ ਕਿ ਨਹੀਂ, ਮੈਂ ਖੜ੍ਹਾ, ਤੁਸੀਂ ਜਾਓ। ਮੈਨੂੰ ਇੱਕ ਅਲੱਗ ਆਨੰਦ ਆ ਰਿਹਾ ਸੀ। ਬਹੁਤ ਬਹੁਤ ਸ਼ੁਕਰਾਨਾ ਵੀਰ ਜੀ, ਬਟ ਮੈਨੂੰ ਨਹੀਂ ਪਤਾ ਕਿ ਮੈਂ ਚਾਰ ਘੰਟੇ ਕਿਸ ਤਰ੍ਹਾਂ ਖੜ੍ਹ ਗਿਆ ਲਗਾਤਾਰ। ਮੇਰੇ ਨਾਲ ਪਹਿਲੀ ਵਾਰ ਹੋਇਆ। ਮੈਨੂੰ ਇਹ ਬਹੁਤ ਦੇਰ ਤੋਂ ਪ੍ਰੋਬਲਮ ਹੈ ਕਿ ਮੈਂ ਅੱਧਾ ਘੰਟਾ ਖੜ੍ਹਾ ਹੋਵਾਂ, ਮੇਰੇ ਲਈ ਇੱਕ ਘੰਟਾ ਤਾਂ ਬਹੁਤ ਜ਼ਿਆਦਾ ਹੈ ਮੇਰੇ ਲਈ। ਮੇਰੇ ਕਮਰ ਵਿੱਚ ਬੜੀ ਤੇਜ਼ ਦਰਦ ਹੋਣ ਲੱਗ ਜਾਂਦੀ ਹੈ। ਸ਼ੁਕਰਾਨਾ ਧੰਨ ਗੁਰੂ ਨਾਨਕ ਜੀ ਦਾ, ਆਪ ਜੀ ਦਾ। ਔਰ ਵੀਰ ਜੀ, ਕੱਲ੍ਹ ਅਗਰ ਸੇਵਾ ਕਰਦੇ ਹਾਂ, ਕੋਈ ਆਪ ਜੀ ਦੇ ਬੱਚਿਆਂ ਤੋਂ ਗਲਤੀ ਹੋ ਗਈ ਹੋਏ ਤਾਂ ਮਾਫੀ ਚਾਹੁੰਦੇ ਹਾਂ। ਆਪ ਜੀ ਦੇ ਬੱਚਿਆਂ ਨੇ ਪਹਿਲੀ ਵਾਰ ਸੇਵਾ ਕੀਤੀ ਹੈ, ਕਈ ਗਲਤੀਆਂ ਹੋ ਜਾਂਦੀਆਂ ਹਨ, ਅਣਜਾਣ ਹਾਂ। ਸੋ ਆਪ ਜੀ ਦੇ ਚਰਨਾਂ 'ਚ, ਧੰਨ ਗੁਰੂ ਨਾਨਕ ਜੀ ਦੇ ਚਰਨਾਂ 'ਚ ਦੋਵੇਂ ਹੱਥ ਜੋੜ ਕੇ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।